ਹਾਈਲਾਈਟ ਕੈਪ ਕਿੰਨੇ ਦੀ ਪੈਣੀ ਤੁਹਾਨੂੰ ਸਿਰਫ 100 ਰੁਪਏ ਦੀ ਸਿਰਫ 100 ਰੁਪਏ ਦੀ ਤੁਹਾਨੂੰ ਹਾਈਲਾਈਟ ਕੈਪ ਪੈਣੀ ਹੈ ਐਂਜੋ ਸਰਮ ਐਂਜੋ ਸਰਮ ਤੁਹਾਨੂੰ ਕਿੰਨੇ ਦਾ ਦਵਾਂਗਾ 300 ਰੁਪਏ ਐਮ ਆਰ ਪੀ ਹੈ 25 ਰੁਪਏ ਦਾ ਲਾਵਾਂਗਾ ਤੁਹਾਨੂੰ 300 ਰੁਪਏ ਐਮ ਆਰ ਪੀ 25 ਰੁਪਏ ਦਾ ਤੁਹਾਨੂੰ ਐਂਜੋ ਸਰਮ ਦਵਾਂਗਾ ਇਹ ਕੇਰਾਟਿਨ ਸਰਮ ਆ ਜਾਂਦਾ ਪ੍ਰੋਫੈਸ਼ਨਲ ਜਿਨ੍ਹਾਂ ਨੇ ਸਮੂਥਨਿੰਗ ਕਰਾਈ ਹੁੰਦੀ ਹੈ ਕਿੰਨੇ ਦਾ ਪਹਿਣਾ 400 ਦਾ ਦੀ ਸੇਲ ਕਰਨਾ ਤੁਹਾਨੂੰ ਪਹਿਣਾ ਸਿਰਫ 150 ਰੁਪਏ ਦਾ ਠੀਕ ਹੈ ਇਹ ਤੁਹਾਡਾ ਆ ਫੋਗ ਦਾ ਪਾਊਡਰ ਹੈ 40 ਰੁਪਏ ਦਾ ਤੁਸੀਂ ਸੇਲ ਕਰਨਾ ਤੁਹਾਨੂੰ ਕਿੰਨੇ ਦਾ ਪੈਣਾ 12 ਰੁਪਏ ਦਾ ਸਿਰਫ 12 ਰੁਪਏ ਦਾ ਅੱਜ ਮੇਰੀ ਰੂ ਕਰ ਰਹੀ ਆ ਤੁਹਾਨੂੰ ਰੇਟ ਦੱਸਾਂ ਇਹ ਚੈੱਕ ਕਰੋ ਇਹ ਫੇਸ ਕੈਪਸੂਲ ਆ ਗਏ ਨੇ ਸਾਰੀ ਦੁਨੀਆ ਨੇ 60 ਰੁਪਏ ਦੇ 60 ਪੀਸ ਪਾਏ ਆ ਵੀਡੀਓ ਚ ਤੁਹਾਨੂੰ ਕਿੰਨੇ 40 ਰੁਪਏ ਦਾ 60 ਪੀਸ 1 ਰੁਪਏ ਦਾ ਸਸਤਾ ਪੈ ਗਿਆ 10 ਰੁਪਏ ਦੀ ਸੇਲ ਕਰਨਾ ਆ ਲਓ ਇਹ ਦੇਖੋ ਇਹ ਚਿੱਕੜੇ ਸ਼ੈਂਪੂ ਆਏ ਆ ਚਿਕੜੇ ਸ਼ੈਂਪੂ ਦੇ ਉੱਤੇ ਐਮ ਆਰ ਵੀ ਦੇਖੋ 725 ਰੁਪਏ ਐਮ ਆਰ ਵੀ ਹੈ ਫਰੈਸ਼ ਰੇਟ ਦਾ ਮਾਲ ਹੋਏਗਾ ਤੁਹਾਨੂੰ ਕਿੰਨੇ ਦਾ ਪੈਣਾ ਸਿਰਫ 350 ਰੁਪਏ ਦਾ 350 ਰੁਪਏ ਦਾ ਚਿਕੜਾ ਸ਼ੈਂਪੂ ਇਹ ਟ੍ਰੈਂਡਿੰਗ ਹੈ ਇਹ ਚੈੱਕ ਕਰੋ ਇਹ ਕਲੀਨਸਿੰਗ ਮਿਲ ਦਾ ਬ੍ਰਾਂਡਡ ਤੁਹਾਨੂੰ ਕਿੰਨੇ ਦਾ ਪਿਆ 180 ਰੁਪਏ ਐਮ ਆਰ ਵੀ ਹੈ ਤੁਹਾਨੂੰ ਕਿੰਨੇ ਦਾ ਪਿਆ 55 ਰੁਪਏ ਦਾ ਓਨਲੀ 55 ਰੁਪੀਸ ਅਬੀ ਐਲ ਸੀ ਸੀ ਸੰਲੋਸ਼ਣ ਹੈ ਸਾਰੀ ਦੁਨੀਆ ਨੇ ਹਰੇਕ ਬੰਦੇ ਨੇ ਵੀਡੀਓ ਪਾਈ ਹੈ ਕਿੰਨੇ ਦੀ ਪਾਈ ਹੈ 200 ਰੁਪਏ ਦਾ ਸੈੱਟ ਮੈਂ ਤੁਹਾਨੂੰ ਕਿੰਨੇ ਦਾ ਦਵਾਂਗਾ 140 ਰੁਪਏ ਦਾ ਸੈੱਟ ਮੇਰੇ ਕੋਲ ਆਉਣ ਤੋਂ ਪਹਿਲਾਂ 100 ਬੰਦਿਆਂ ਦੀ ਵੀਡੀਓ ਚੈੱਕ ਕਰ ਲਿਆ ਕਰੋ ਆ 250 ਰੁਪਏ ਦਾ ਪਹਿਣਾ 216 ਰੁਪਏ ਦਾ ਪਹਿਣਾ ਆ ਦੇਖੋ ਹਾਈਲਾਈਟ ਕੈਪ ਕਿੰਨੇ ਦੀ ਪਹਿਣੀ ਤੁਹਾਨੂੰ ਸਿਰਫ 100 ਰੁਪਏ ਦੀ ਸਿਰਫ 100 ਰੁਪਏ ਦੀ ਤੁਹਾਨੂੰ ਹਾਈਲਾਈਟ ਕੈਪ ਪਹਿਣੀ ਹੈ